ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਸ਼ਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਦਸਤਾਰਬੰਦੀ ਜੀਵਨੀ ਵਿੱਚ ਆਪਾਂ ਸਰਬਨ ਕਰਦੇ ਹਾਂ ਜੀ। ਜਦੋਂ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਸ਼ਹਾਦਤ ਦੇ ਕੇ ਗੁਰਪੁਰੀ ਵਿਖੇ ਚਲੇ ਗਏ, ਤਾਂ ਬਾਬਾ ਬੁੱਢਾ ਜੀ ਦੀ ਬੰਸ ਵਿੱਚੋਂ ਭਾਈ ਗੁਰਦਿੱਤਾ ਜੀ ਨੇ ਹਰ ਤਰ੍ਹਾਂ ਨਾਲ ਦੇਖ ਰੇਖ ਕੀਤੀ। ਚੌਪਈ। ਭਾਈ ਗੁਰਦਿੱਤਾ ਜੀ ਦਿੱਲੀ ਛੱਡ ਕੇ ਉੱਥੋਂ ਤੁਰੰਤ ਚਲੇ ਗਏ। ਜਦ ਉਹ ਪੰਜ ਕੋਹ ਤੱਕ ਪਹੁੰਚ ਗਏ ਤਾਂ ਉਹਨਾਂ ਨੇ ਆਪਣੇ ਵਡੇਰੇ ਬਾਬਾ ਬੁੱਢਾ ਜੀ ਦੇ ਸਥਾਨ ਨੂੰ ਵੇਖਿਆ ਅਤੇ ਉਸ ਸਥਾਨ ਨੂੰ ਪਛਾਣ ਲਿਆ, ਜਿੱਥੇ ਬਾਬਾ ਬੁੱਢਾ ਜੀ ਕਾਫੀ ਦੇਰ ਰਹੇ ਸਨ। ਸ੍ਰੇਸ਼ਟ ਸਤਿਗੁਰੂ ਜੀ ਦੀ ਮੂਰਤ ਦਾ ਹਿਰਦੇ ਵਿੱਚ ਧਿਆਨ ਧਰ ਕੇ ਭਾਈ ਗੁਰਦਿੱਤਾ ਜੀ ਉੱਥੇ ਘਾਹ ਦਾ ਆਸਣ ਵਿਛਾ ਕੇ ਲੇਟ ਗਏ। ਉਹਨਾਂ ਨੇ ਆਪਣੇ ਪ੍ਰਾਣਾਂ ਦੁਆਰਾ ਦਸਮ ਦਵਾਰ ਨੂੰ ਫੋੜ ਦਿੱਤਾ ਅਤੇ ਆਪਣੇ ਸਰੀਰ ਨੂੰ ਤਿਣਕੇ ਵਾਂਗ ਤਿਆਗ ਦਿੱਤਾ। ਲੋਕਾਂ ਨੇ ਵੇਖ ਕੇ ਉਹਨਾਂ ਦਾ ਉਸੇ ਥਾਂ ਉੱਤੇ ਹੀ ਸੰਸਕਾਰ ਕਰ ਦਿੱਤਾ। ਹੁਣ ਵੀ ਉਸ ਸਥਾਨ ਉੱਤੇ ਨਿਸ਼ਾਨ ਵੇਖੇ ਜਾ ਸਕਦੇ ਹਨ। ਉਸ ਭਾਈ ਗੁਰਦਿੱਤਾ ਜੀ ਦੇ ਪਿੱਛੇ ਇੱਕ ਸੁਪੁੱਤਰ ਸ੍ਰੇਸ਼ਟ ਬ੍ਰਹਮ ਗਿਆਨੀ ਭਾਈ ਰਾਮ ਕੁੰਵਰ ਜੀ ਸਨ। ਉਹ ਅੰਮ੍ਰਿਤਸਰ ਜ਼ਿਲ੍ਹੇ ਦੇ ਰਾਮਦਾਸ ਪਿੰਡ ਵਿਖੇ ਵਸਦੇ ਸਨ। ਉਹਨਾਂ ਨੇ ਆਪਣੇ ਕੋਲ ਸਿੱਖ ਇਕੱਠੇ ਕੀਤੇ, ਜਿਨ੍ਹਾਂ ਦੀ ਉਮਰ ਅਜੇ ਛੋਟੀ ਸੀ। ਜਦ ਭਾਈ ਗੁਰਦਿੱਤਾ ਜੀ ਪਰਲੋਕ ਸਿਧਾਰੇ ਸਨ, ਉਸ ਸਮੇਂ ਭਾਈ ਰਾਮ ਕੁੰਵਰ ਜੀ ਦੀ ਉਮਰ ਤਿੰਨ ਸਾਲ ਦੀ ਸੀ। ਉਹਨਾਂ ਦੇ ਘਰ ਜਿੰਨੇ ਵੀ ਸੂਝਵਾਨ ਸਿੱਖ ਸਨ, ਉਹ ਸਤਿਗੁਰੂ ਦੇ ਪਹਿਲੇ ਰੀਤੀ ਰਿਵਾਜਾਂ ਨੂੰ ਜਾਣਦੇ ਸਨ। ਉਹ ਸਿੱਖ ਸੇਵਕਾਂ ਨੂੰ ਆਪਣੇ ਨਾਲ ਇਕੱਠੇ ਕਰਕੇ ਬਹੁਤ ਸਾਰੀਆਂ ਭੇਟਾਵਾਂ ਲੈ ਕੇ ਚੱਲੇ ਆਏ। ਜਿਸ ਤਰ੍ਹਾਂ ਬਾਦਸ਼ਾਹ ਦੇ ਵਜ਼ੀਰ ਹੁੰਦੇ ਹਨ, ਬਾਬਾ ਬੁੱਢਾ ਜੀ ਦੇ ਖਾਨਦਾਨ ਵਿੱਚ ਗੁਰੂ ਘਰ ਵਿੱਚ ਇਹ ਧੀਰਜ ਅਤੇ ਬੁੱਧੀ ਵਾਲੇ ਸਿੱਖ ਉਸੇ ਤਰ੍ਹਾਂ ਦਾ ਹੀ ਦਰਜਾ ਰੱਖਦੇ ਸਨ। ਪਹਿਲਾਂ ਤੋਂ ਹੀ ਜੋ ਗੁਰਿਆਈ ਦਾ ਤਿਲਕ ਟਿੱਕਾ ਲਗਾਇਆ ਜਾਂਦਾ ਸੀ, ਇਹ ਆਪਣੇ ਹੱਥਾਂ ਨਾਲ ਚੰਗੀ ਤਰ੍ਹਾਂ ਲਗਾਉਂਦੇ ਸਨ।
ਉਸ ਵੇਲੇ ਸੰਗਤ ਵਿੱਚ ਵਿਸ਼ਵਾਸ ਹੋ ਗਿਆ ਸੀ ਕਿ ਉਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਗੁਰਗੱਦੀ ਉੱਤੇ ਬਿਰਾਜਮਾਨ ਹੋਏ ਹਨ। ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਤੋਂ ਪਿੱਛੋਂ ਉਹ ਕਲੰਗੀ ਬਾਜ ਅਤੇ ਹੋਰ ਚੰਗੇ ਸ਼ਸਤਰ ਭੇਟ ਰੂਪ ਵਿੱਚ ਦਿੰਦੇ ਸਨ। ਬਹੁਤ ਕੀਮਤੀ ਸਰੋਪਾਉ ਦਿੰਦੇ ਅਤੇ ਗੁਰੂ ਘਰ ਵਾਸਤੇ ਬਹੁਤ ਕੱਪੜੇ ਅਤੇ ਘੋੜੇ ਦਿੰਦੇ। ਹੋਰ ਕਿੱਥੋਂ ਤੱਕ ਸਭ ਦੇ ਨਾਮ ਦੱਸਾਂ, ਮੈਂ ਇਹ ਹੀ ਦੱਸਦਾ ਹਾਂ ਕਿ ਜਿਨ੍ਹਾਂ ਦੋ ਘਰਾਂ ਦੇ ਵਿੱਚ ਗੁਰੂ ਜੀ ਵੱਲੋਂ ਮਿਲੀ ਮੰਜੀ ਦੀ ਪਦਵੀ ਸੀ, ਨੇੜੇ ਨੇੜੇ ਦੇ ਉਹ ਸਾਰੇ ਸਿੱਖ ਚੱਲ ਕੇ ਆਏ ਅਤੇ ਉਹ ਆਪਸ ਦੇ ਵਿੱਚ ਬਹੁਤ ਵੱਧ ਪਿਆਰ ਜਤਾਉਂਦੇ ਹੋਏ ਮਿਲੇ। ਗੁਰੂ ਘਰ ਦੇ ਵਿੱਚ ਅਤੁੱਟ ਲੰਗਰ ਵਰਤਦਾ ਅਤੇ ਉੱਥੇ ਸਾਰੇ ਹੀ ਇਕੱਠੇ ਹੋ ਕੇ ਲੰਗਰ ਛਕਦੇ। ਸਾਰੇ ਰਾਗੀ ਅਤੇ ਰਬਾਬੀ ਗੁਰੂ ਜੀ ਦੇ ਦਰਸ਼ਨ ਦੌਰਾਨ ਕਰਨ ਲਈ ਇਕੱਠੇ ਹੋ ਕੇ ਸ੍ਰੀ ਅਨੰਦਪੁਰ ਸਾਹਿਬ ਆਏ ਸਨ। ਕਿੰਨੇ ਹੀ ਢਾਡੀ ਚੱਲ ਕੇ ਆਏ, ਜਿਨ੍ਹਾਂ ਨੇ ਸੂਰਮਿਆਂ ਦੇ ਯੁੱਧ ਪ੍ਰਸੰਗਾਂ ਦਾ ਗਾਇਨ ਕੀਤਾ। ਡੂਮ ਭੱਟ ਆਦਿ ਧਨ ਮੰਗਣ ਵਾਸਤੇ ਅਤੇ ਨਵੇਂ ਸਤਿਗੁਰੂ ਦੇ ਦਰਸ਼ਨ ਕਰਨ ਲਈ ਆਏ ਸਨ। ਸਿੱਖ ਅਨੇਕ ਦੇਸ਼ਾਂ ਇਲਾਕਿਆਂ ਤੋਂ ਚੱਲ ਕੇ ਆਏ ਸਨ। ਜਿੱਥੇ ਕਿਤੇ ਜਾਣੋ ਸਾਰੇ ਪਾਸੇ ਲੋਕ ਸੰਗਤ ਦਾ ਇਕੱਠ ਵਿਖਾਈ ਦਿੰਦਾ ਸੀ। ਚੌਥ ਵਾਲੇ ਦਿਨ ਲੋਕਾਂ ਦਾ ਇੰਨਾ ਇਕੱਠ ਹੋ ਗਿਆ ਕਿ ਇੱਧਰ ਉੱਧਰ ਫਿਰਦਿਆਂ ਆਪਸ ਦੇ ਵਿੱਚ ਧੱਕੇ ਲੱਗਦੇ ਸਨ। ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਬਣਿਆ ਹੋਇਆ ਸੀ ਅਤੇ ਦੂਰ ਦੂਰ ਦੇ ਬਹੁਤ ਲੋਕ ਦਰਸ਼ਨ ਕਰ ਰਹੇ ਸਨ। ਉੱਥੇ ਨਾਟਕ ਖੇਡਣ ਵਾਲੇ, ਨੱਚਣ ਵਾਲੇ ਅਤੇ ਬਹੁਤ ਸਾਰੇ ਗਾਉਣ ਵਾਲੇ ਕਲਾਕਾਰ ਆਏ। ਉਹ ਉੱਥੇ ਰਹਿ ਕੇ ਗੁਰੂ ਜੀ ਦੇ ਗੁਣਾਂ ਦੀ ਸਿਫਤ ਸਲਾਹ ਗਾਉਂਦੇ। ਇਸ ਤਰ੍ਹਾਂ ਦੇ ਬਹੁਤ ਕੌਤਕ ਹੋ ਰਹੇ ਸਨ ਅਤੇ ਸਭ ਦੇ ਹਿਰਦੇ ਖੁਸ਼ੀ ਨਾਲ ਖਿੜ ਰਹੇ ਸਨ। ਉਸ ਰਾਤ ਨੂੰ ਸਾਰੇ ਜਾਗਦੇ ਰਹੇ। ਕੀਰਤਨ ਹੋਣ ਕਰਕੇ ਸਾਰਿਆਂ ਦੇ ਹਿਰਦਿਆਂ ਦੇ ਵਿੱਚ ਆਨੰਦ ਪੈਦਾ ਹੋ ਰਿਹਾ ਸੀ। ਮਸੰਦਾਂ ਨੇ ਆਪੋ ਆਪਣੀ ਸੰਗਤ ਵਿੱਚ ਬੈਠ ਕੇ ਬਹੁਤ ਜ਼ਿਆਦਾ ਲੰਮਾ ਸਮਾਂ ਜਾਗਣਾ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।